ਨਾਮ ਦੇ ਨਾਲ ਬਾਣੀ ਦਾ ਅਭਿਆਸ ਵੀ ਕਰਦੇ ਰਹਿਣਾ ਚਾਹੀਦਾ। ਗੁਰੂ ਜੀ ਕਹਿੰਦੇ, ਨਾਮ ਤੋਂ ਬਿਨਾਂ ਕਿਸੇ ਵੀ ਜੀਵ ਦੀ ਗਤੀ ਮੁਕਤੀ ਨਹੀਂ ਹੋ ਸਕਦੀ। ਇਹ ਇੱਕ ਸੂਖਮ ਅਤੇ ਨਿਰਵਿਘਨ ਰਸਤਾ ਆ। ਬਸ ਨਾਮ ਜਪੀ ਜਾਣਾ ਆ। ਜਪਦੇ ਜਪਦੇ ਇਹ ਸਿਮਰਨ ਬਣ ਜਾਂਦਾ। ਹਜੇ ਸਿਰਫ ਰਸਨਾ ਤੇ ਹੈ, ਉਹ ਵੀ ਆਪਾਂ ਧੱਕੇ ਨਾਲ ਲੈ ਕੇ ਆਉਂਦੇ ਹਾਂ। ਯਾਦ ਜਦੋਂ ਆ ਜਾਂਦੀ, ਫਟਾਫਟ ਬੋਲਦੇ ਹਾਂ ਵਾਹਿਗੁਰੂ। ਪਰ ਜਦੋਂ ਇਹ ਸਿਮਰਨ ਸਾਡੇ ਪ੍ਰਾਣਾਂ ਦੇ ਵਿੱਚ ਉਤਰ ਗਿਆ, ਆਪੇ ਸਾਡੇ ਸਰੀਰ ਅਤੇ ਮਨ ਦੇ ਵਿੱਚ ਜਾ ਵਸੇਗਾ। ਜਦੋਂ ਜੀਵ ਨਾਮ ਦੇ ਵਿੱਚ ਟਿਕਿਆ ਰਹਿੰਦਾ ਆ, ਇਹ ਜਿਹੜੀ ਇੱਕ ਨਦੀ ਵਗਦੀ ਆ ਜਾਂ ਕਹਿ ਲਓ ਸਿਮਰਨ ਦੀ ਮਾਲਾ ਚੱਲਦੀ ਰਹਿੰਦੀ ਆ, ਇਹਦੇ ਵਿੱਚ ਹੀ ਮੋਹ ਮਾਇਆ ਕੱਟੀ ਜਾਂਦੀ ਆ। ਇੱਧਰੋਂ ਮੋਹ ਮਾਇਆ ਕੱਟੀ ਜਾਂਦੀ ਆ, ਦੂਜੇ ਪਾਸਿਓਂ ਪਰਮਾਤਮਾ ਦੇ ਨਾਲ ਜੀਵ ਦਾ ਪਿਆਰ ਵੱਧਦਾ ਜਾਂਦਾ। ਜਪਦੇ ਜਪਦੇ ਹੋਇਆ ਕੀ ਕਿ ਜੋ ਸੁਰਤੀ ਬਾਹਰ ਜਾ ਜਾ ਕੇ ਦੁੱਖਾਂ ਸੁੱਖਾਂ ਦੇ ਵਿੱਚ ਟੱਪਦੀ ਸੀ, ਵਿਚਾਰਾਂ ਦੇ ਵਿੱਚ ਟੱਪਦੀ ਸੀ, ਹੁਣ ਪਰਮਾਤਮਾ ਦੇ ਵੱਲ ਨੂੰ ਸਾਡੀ ਸੁਰਤੀ ਹੋ ਗਈ। ਬਾਹਰ ਦੇਖਣ ਨੂੰ ਕੀ ਮਿਲਿਆ ਕਿ ਮਨ ਮਰਿਆਦਾ ਦੇ ਵਿੱਚ ਆ ਗਿਆ। ਕਿਸੇ ਦੀ ਨਿੰਦਿਆ ਨਾ ਕਰਨੀ, ਨਾ ਸੁਣਨੀ, ਫਾਲਤੂ ਵਿਚਾਰ ਹੁਣ ਘਟ ਗਏ। ਜਿੰਨੇ ਵੀ ਮਨ ਦੇ ਇੰਦਰੇ ਸੀਗੇ, ਉਹ ਵਸ ਵਿੱਚ ਰਹਿਣੇ ਸ਼ੁਰੂ ਹੋ ਜਾਂਦੇ। ਸਾਡੇ ਸਰੀਰ ਨੂੰ, ਸਾਡੇ ਮਨ ਨੂੰ ਇੱਕ ਖਿੱਚ ਲੱਗੀ ਰਹਿੰਦੀ ਆ। ਇਹ ਜੋ ਮਾਇਆ ਦੀ ਆ, ਇਹ ਖਿੱਚ ਆ। ਚਾਹੇ ਸੰਸਾਰ ਦੀ ਕੋਈ ਵਸਤੂ ਆ, ਚਾਹੇ ਸੰਸਾਰ ਦੀਆਂ ਕੋਈ ਵੀ ਗੱਲਾਂ ਆ, ਇਹ ਖਿੱਚ ਲੱਗੀ ਰਹਿੰਦੀ ਆ। ਸਾਡੇ ਸਰੀਰ ਨੂੰ ਵੀ ਇਹ ਖਿੱਚ ਕੇ ਰੱਖਦੀ ਆ। ਉਹ ਖਿੱਚ ਸਿਮਰਨ ਕਰਨ ਦੇ ਨਾਲ, ਨਾਮ ਜਪਣ ਦੇ ਨਾਲ ਖਿੱਚ ਨੂੰ ਵੀ ਛੱਡ ਦਿੰਦਾ ਮਨ। ਪਰਮਾਤਮਾ ਦੇ ਹੀ ਸਿਮਰਨ ਕਰਨ ਦੇ ਨਾਲ ਮਨ ਸਾਡਾ ਨਿਰਮਲ ਹੋ ਜਾਂਦਾ ਤੇ ਉਸ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਰਹਿਣਾ ਸ਼ੁਰੂ ਹੋ ਜਾਂਦਾ। ਕਹਿਣ ਦਾ ਭਾਵ ਹੁਣ ਇਹਦਾ ਆਪਣੇ ਆਪ ਤੇ ਕਾਬੂ ਹੋ ਜਾਂਦਾ। ਹੁਣ ਇੰਨਾ ਕੰਮ ਆਪਾਂ ਕਰਦੇ ਪਏ ਆ, ਪਰ ਨਾਲ ਬਾਣੀ ਦਾ ਵੀ ਅਭਿਆਸ ਰੱਖਣਾ ਆ। ਬਾਣੀ ਨੂੰ ਅਸੀਂ ਪੜ੍ਹਨਾ ਆ, ਹੈ ਨਾ, ਤੇ ਵਿਚਾਰਨਾ ਵੀ ਆ। ਬਾਣੀ ਪੜ੍ਹਨ ਦੇ ਨਾਲ ਸਾਨੂੰ ਕਈ ਗੱਲਾਂ ਸਮਝ ਆਉਂਦੀਆਂ, ਮਨ ਸਾਡਾ ਟਿਕਦਾ ਆ ਤੇ ਸਾਡੇ ਅੰਦਰ ਠੰਡ ਪੈਂਦੀ ਆ। ਬਾਣੀ ਦਾ ਅਭਿਆਸ ਹੀ ਹੈ ਜੋ ਨਾਮੀ ਨੂੰ ਨਾਮ ਜਪਣ ਲਈ ਪ੍ਰੇਰਿਤ ਕਰਦਾ, ਕਿਉਂਕਿ ਇਹ ਗਿਆਨ ਕਿੱਥੋਂ ਆਇਆ? ਬਾਣੀ ਨੂੰ ਪੜ੍ਹ ਕੇ ਗਿਆਨ ਆਇਆ।
ਸਾਨੂੰ ਨਾਮ ਦੀ ਕੀਮਤ ਤੇ ਨਾਮ ਦੇ ਵਿੱਚ ਜਿਹੜੀ ਰੁਚੀ ਹੈ ਨਾ, ਉਹ ਬਾਣੀ ਤੋਂ ਹੀ ਪੈਦਾ ਹੁੰਦੀ ਆ। ਕਈ ਵਾਰ ਆਪਾਂ ਵੇਖਦੇ ਹਾਂ ਨਾ, ਘਰ ਦੇ ਵਿੱਚ ਦੁੱਖ ਕਲੇਸ਼ ਵਿਚਾਰ ਵੱਧ ਜਾਂਦੇ, ਨਾਮ ਜਪਣ ਨੂੰ ਵੀ ਮਨ ਨਹੀਂ ਕਰਦਾ ਤੇ ਨਾਮ ਨਾਲੋਂ ਮਨ ਟੁੱਟ ਜਾਂਦਾ। ਫਿਰ ਬਾਣੀ ਦਾ ਜਦੋਂ ਆਪਾਂ ਅਭਿਆਸ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤਾਂ ਬਾਣੀ ਸਾਡੀ ਰੱਖਿਆ ਕਰਦੀ ਆ, ਕਿਉਂਕਿ ਬਾਣੀ ਜੋ ਹੈ ਉਹ ਅਕਾਲ ਪੁਰਖ ਜੀ ਦੀ ਬਾਣੀ ਹੈ। ਇਹ ਬਾਣੀ ਕਿੱਥੋਂ ਆਈ ਹੈ? ਇਹ ਬਾਣੀ ਧੁਰ ਤੋਂ ਆਈ ਹੈ ਤੇ ਜੀਵ ਨੂੰ ਧੁਰ ਤੱਕ ਲੈ ਜਾਂਦੀ ਆ। ਕਹਿਣ ਦਾ ਭਾਵ ਜਿੱਥੋਂ ਜੀਵ ਪੈਦਾ ਹੋਇਆ ਸੀ, ਜਿਸ ਨੇ ਇਸ ਨੂੰ ਪੈਦਾ ਕੀਤਾ ਸੀ, ਉਸੇ ਦੇ ਵਿੱਚ ਜਾ ਕੇ ਮਨ ਸਮਾ ਜਾਂਦਾ। ਬਾਣੀ ਦੇ ਵਿੱਚ ਨਾਮ ਜਪਣ ਦੇ ਕਿੰਨੇ ਫਾਇਦੇ ਦੱਸੇ ਆ। ਹੁਣ ਜਦੋਂ ਕੋਈ ਜੀਵ ਨਾਮ ਜਪਣਾ ਸ਼ੁਰੂ ਕਰ ਦਿੰਦਾ ਤਾਂ ਮਨ ਨਾਮ ਲੈਣ ਦੇ ਕਾਬਿਲ ਹੋ ਜਾਂਦਾ। ਪਰਮਾਤਮਾ ਦਾ ਨਾਮ ਜਪਦੇ ਜਪਦੇ ਮਨ ਇੰਨਾ ਨਿਰਮਲ ਹੋ ਜਾਂਦਾ ਕਿ ਮਾਲਕ ਇਸ ਨੂੰ ਆਪਣੀ ਆਵਾਜ਼ ਸੁਣਾਉਂਦੇ। ਸਾਡੇ ਮਨ ਦੀਆਂ ਸਾਰੀਆਂ ਜਿੰਨੀਆਂ ਟੈਨਸ਼ਨਾਂ, ਫਿਕਰਾਂ ਆ, ਉਹ ਸਾਰੀਆਂ ਠੀਕ ਹੋ ਜਾਂਦੀਆਂ ਆ, ਪਰੇ ਹੋ ਜਾਂਦੀਆਂ। ਤੇ ਅਸੀਂ ਚਾਹੁੰਦੇ ਕੀ ਆ? ਆਹੀ ਕੁਝ ਤਾਂ ਆਪਾਂ ਚਾਹੁੰਦੇ ਆ ਕਿ ਸਾਨੂੰ ਸੰਸਾਰ ਤੋਂ ਸੁੱਖ ਮਿਲੇ। ਸੰਸਾਰ ਦੇ ਵਿੱਚ ਜੀਵਨ ਬਤੀਤ ਕਰਦੇ ਕਰਦੇ ਜੇ ਕੁਝ ਵੀ ਹੁੰਦਾ ਹੈ ਤਾਂ ਅਸੀਂ ਸੁਖੀ ਰਹੀਏ, ਤੇ ਸਾਰਾ ਕੁਝ ਸਾਨੂੰ ਨਾਮ ਤੋਂ ਮਿਲਣਾ।